ਵਾਹਿਗੁਰੂ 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 ਵਾਹਿਗੁਰੂ।
ਆ ਗੱਡੀ ਦਾ ਮਗਰ ਹੀ ਰੱਖ ਲਈ ਇਹਦੀ। ਐ ਚ ਬਹਿ ਜਾਓ, ਕਾਰ ਭੇਜ ਦਿਓ। ਆ ਮੁਲਾਜ਼ਮਾਂ ਨੂੰ ਪਾਣੀ ਹੋਰ ਦੇ ਦੇ ਬੇਟਾ।
ਜਿੰਨੇ ਮੇਰੇ ਕੇਸ ਪਾਏ ਸੀ ਸਾਰੇ, ਜਿੰਨੇ ਵੀ ਪਾਏ, ਉਹਨੂੰ ਪੰਦਰਾਂ ਪੰਦਰਾਂ ਸਾਲ ਸਜ਼ਾ, ਮੈਨੂੰ ਬਾਰਾਂ ਸਾਲ। ਮੇਰਾ ਬਿਆਨਾ ਤੇ ਨਾ ਆਇਆ, ਮੈਨੂੰ ਬੇਲ ਨਹੀਂ ਦੇ ਰਹੇ। ਜਾਂ ਬੁੱਝ ਕੇ ਸਾਰੇ ਇਕੱਠੇ ਹੋ ਰਹੇ ਨੇ।
ਕਿਉਂ, ਕੀ ਕਾਰਨ ਕੀ ਹੈ?
ਪਤਾ ਨਹੀਂ ਕੀ, ਮੈਨੂੰ ਮੈਨੂੰ ਸਮਝ ਲੱਗ ਰਹੀ ਕਿ ਜੁਡੀਸ਼ਰੀ ਨੂੰ ਇੱਦਾਂ ਕਰਨਾ ਚਾਹੀਦਾ। ਜੁਡੀਸ਼ਰੀ ਵੀ ਉਹ ਕਰ ਰਹੀ ਹੈ, ਧਿਆਨ ਨਾਲ ਦੇਖਣਾ ਚਾਹੀਦਾ ਮੇਰਾ ਕੇਸ।
ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ। ਜੇ ਤੁਹਾਡੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀਗੀ। ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ
ਕੋਈ ਰਾਜ ਰਾਜਨੀਤਿਕ ਪ੍ਰੈਸ਼ਰ ਹੈ।
ਜਿਹੜਾ ਤੁਹਾਡੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ, ਬਹੁਤ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਅੱਜ ਤੱਕ ਉਸ ਦੀ ਇਨਕੁਆਇਰੀ ਵੀ ਨਹੀਂ ਹੋਈ ਜੀ।
ਮੈਂ ਤਾਂ ਸੀਬੀਆਈ ਮੰਗਦਾ ਸੀ, ਸੀਬੀਆਈ ਮੈਂ ਜਾ ਕੇ ਮੰਗੂਗਾ, ਹੁਣ ਵੀ ਅੱਜ ਹੀ ਮੰਗਦਾ।
ਸੀਬੀਆਈ ਦੀ ਜਾਂਚ ਮੰਗ ਰਹੇ।
ਤੁਹਾਡੇ ਨਾਲ ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਉਹ ਜਾਂਚ ਕਰ ਦੇ, ਮੈਨੂੰ ਫਾਂਸੀ ਦਿੱਤੀ ਜਾਵੇ।
ਤੁਹਾਡੇ ਨਾਲ ਕਿੰਨੇ ਦੀ ਜ਼ਮਾਨਤ ਹੋ ਚੁੱਕੀ ਹੈ ਜੀ?
ਮੇਰਾ ਕੋਈ ਡਾਕੂਮੈਂਟ ਸਾਰਾ ਹੀ ਹੋ ਚੁੱਕਿਆ।
ਤੁਸੀਂ ਇਕੱਲੇ?
ਉਹਨੂੰ ਇਸੇ ਸੇਮ ਐਫ I R ਉਹਦੇ ਵਿੱਚ।
ਅੱਛਾ ਜੀ।
ਉਹਨੂੰ ਪੰਦਰਾਂ ਸਾਲ ਸਜ਼ਾ ਹੈ, ਮੈਨੂੰ ਬਾਰਾਂ ਸਾਲ ਹੈ, ਉਹਨੂੰ ਉਹਨਾਂ ਦੀ ਹੋ ਗਈ ਬਿਲਕੁਲ ਸਾਰੇ।
ਪਰਸਨਲ ਟਾਰਗੇਟ ਹੋ ਗਈ ਫਿਰ ਤਾਂ।
ਹਾਂਜੀ, ਬਿਲਕੁਲ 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 ਬਿਲਕੁਲ।
ਤੁਹਾਡੇ ਦੋ ਪਰਿਵਾਰ ਦੇ ਮੈਂਬਰ।
ਹੁਣ ਹੋਰ ਕੀਤਾ ਇਹਨਾਂ ਨੇ ਜੀ, ਇੱਕ ਹੋਰ ਕੀਤਾ ਮੈਨੂੰ ਗਵਰਨਮੈਂਟ ਨੇ। ਹਾਂਜੀ। ਮੇਰਾ ਗਿਆਰਾਂ ਸਾਲਾਂ ਦੇ ਵਿੱਚ ਕੋਈ ਕਿਤੇ ਕੋਈ ਕਹੇ ਵੀ ਕਿਸੇ ਨਾਂ ਆਇਆ, ਕਿਤੇ ਕੇਸ 'ਚ ਆਇਆ, ਕਿਤੇ ਹੋਰ ਆਇਆ ਨਾ, ਜਿੰਨਾ ਬੰਦਾ ਕੇਸ 'ਚ ਆਏ ਤੇ ਡਰੱਗ ਦੇ ਕੇਸ ਵਾਲੇ ਸਾਰੇ ਬਠਿੰਡੇ ਪਾਏ।
ਹਾਂਜੀ। ਠੀਕ ਹੈ ਜੀ।
ਤੇ ਮੈਨੂੰ ਇਹਨਾਂ ਵਿੱਚ ਕਰਤਾ ਜੀ।
ਨਹੀਂ
ਲਿਆ ਮੈਂ ਕਪੂਰਥਲੇ ਕਪੂਰਥਲੇ ਤੋਂ ਲਿਆ ਕੇ ਚਲਾਨ ਇੱਥੇ ਪਾਤਾ ਮੇਰਾ ਹੁਣ।
ਠੀਕ ਹੈ।
ਬਠਿੰਡੇ ਇੱਕ
ਕਿੰਨੇ ਕੇਸ ਪਾਏ ਗਏ ਨੇ ਤੁਹਾਡੇ ਅੰਦਰ ਰਹਿੰਦਿਆਂ ਦੇ, ਤੁਸੀਂ ਜੋ ਜੇਲ੍ਹ?
ਨਹੀਂ ਨਹੀਂ, ਮੇਰੇ ਜੇਲ੍ਹ 'ਚ ਕੋਈ ਨਹੀਂ ਪਾਇਆ ਗਿਆ।
ਜਿਹੜੇ ਨਾਮਜ਼ਦ?
ਮੇਰਾ ਜੇਲ੍ਹ 'ਚ ਕੋਈ ਨਾਮਜ਼ਦ ਨਹੀਂ ਹੋਇਆ ਮੇਰੇ ਜੇਲ੍ਹ ਦੇ ਵਿੱਚ।
ਅੱਛਾ ਜੀ।
ਵੀ ਦੂਜਿਆਂ ਦੇ ਨਾਮਜ਼ਦ ਹੋਏ ਨੇ।
ਠੀਕ ਹੈ।
ਜੇ ਮੇਰਾ ਕਿਤੇ ਨਾਮਜ਼ਦ ਹੋਇਆ, ਉਹ ਤਾਂ ਹੀ ਮੈਨੂੰ ਕਹਿਣਾ ਵੀ ਇਹ ਸਰਕਾਰ ਮੈਂ ਕੋਈ ਉੱਤੇ ਪਾ ਕਰ ਰਿਹਾ ਹੈ ਕੰਮ ਹੈ ਨਾ।
ਠੀਕ ਹੈ।
ਧੱਕਾ ਕਿਉਂ ਕੀਤਾ ਜਾ ਰਿਹਾ ਹੈ?
ਇਹ ਨਹੀਂ ਪਤਾ ਜੀ। ਲੱਗਦਾ ਉਮੀਦ ਇੱਕ ਸਰਕਾਰ ਨੇ ਨਹੀਂ, ਸਾਰੇ ਸਰਕਾਰ, ਇਹ ਵੀ ਮੈਂ ਇੱਕ ਤੇ ਕਹੂੰਗਾ।
ਚਲੋ ਚਲੋ ਚਲੋ।
ਨਾਨਕ ਕਿਸ ਨੂੰ ਆਖੀਐ, ਬਿਨ ਪੁੱਛਿਆ ਹੀ ਲੈ ਜਾਏ। ਨਾਨਕ ਕਿਸ ਨੂੰ ਆਖੀਐ, ਬਿਨ ਪੁੱਛਿਆ ਹੀ। ਗੁਰੂ ਵਾਹਿਗੁਰੂ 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 ਵਾਹਿਗੁਰੂ।
ਅਸੀਂ ਗਏ ਨਹੀਂ ਅਜੇ ਤੱਕ, ਜਾਣਾ। ਹਾਂ ਹਾਂ, ਦੋ ਮਿੰਟ ਘਰੇ ਆ, ਗੱਲ ਕਰਦਾ ਮੈਂ।